ਹਾਂਜੀ ਦੋਸਤੋ, ਇੰਦਗੜ੍ਹ ਮੇਲੇ ਦੇ ਵਿੱਚ ਆਏ ਹੋਏ ਆ ਬਈ ਤੇ ਅੱਜ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਵਧੀਆ ਨਸਲ ਦੀਆਂ ਪੁਰਾਣੀਆਂ ਬੀਟਲ ਬੱਕਰੀਆਂ ਬਾਈ ਪੱਪੂ ਖਾਨ ਸਮਾਲਸਰ ਤੋਂ।
ਹਾਂ,
ਤੇ ਬਹੁਤ ਪੁਰਾਣਾ ਸ਼ੌਂਕ ਆ ਬਾਈ ਹੋਰਾਂ ਦਾ ਤੇ ਅੱਜ ਬੱਕਰੀਆਂ ਇਹਨਾਂ ਦੀਆਂ ਦਿਖਾਵਾਂਗੇ, ਇੰਦਗੜ੍ਹ ਮੇਲੇ 'ਚ ਆਏ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਐਨ ਵਧੀਆ ਵਧੀਆ। ਮਾਲਕ ਦੀ ਕਿਰਪਾ, ਵਧੀਆ, ਕਿਰਪਾ ਬਾਬੇ ਦੀ।
ਤੇ ਕਿਵੇਂ ਆ ਜਾਨਵਰ ਆਪਣੇ? ਕਿੰਨੀਆਂ ਬੱਕਰੀਆਂ ਬਾਈ ਹੁਣ ਟੋਟਲ ਆਪਣੇ ਕੋਲੇ?
ਮੇਰੇ ਕੋਲ ਹੋਣਗੇ ਨਿੱਕੇ ਮੋਟੇ ਸੱਤਰ ਕਿੰਨਾ ਕਾ,
ਠੀਕ ਹੈ ਬਾਈ। ਤੇ ਰਹਿائش ਆਪਣੀ ਸਮਾਲਸਰ ਹੀ ਹੈ ਨਾ?
ਪੈਂਹਠ ਸੱਤਰ। ਸਮਾਲ ਸਾਰੀ ਖਾਸ।
ਨੰਬਰ ਦੱਸ ਦਿਓ ਆਪਣਾ।
ਸਤੱਤਰ ਜ਼ੀਰੋ ਅਠੱਤਰ ਚੌਂਤੀ ਅੱਠ ਬਾਈ।
ਠੀਕ ਹੈ ਬਾਈ।
ਹੂੰ
ਤੇ ਕਿੰਨੇ ਸਾਲਾਂ ਤੋਂ ਬਾਈ ਬੱਕਰੀਆਂ ਦਾ ਸ਼ੌਂਕ ਕਰ ਰਹੇ ਹੋ?
ਇਹ ਵੀਹ ਸਾਲ ਤਾਂ ਮੈਨੂੰ ਇੱਥੇ ਹੋ ਗਏ ਸਮਾਲ ਸਾਰੀ।
ਅੱਛਾ,
ਪਹਿਲਾਂ ਪਿੱਛੇ ਵੀ ਸਾਡੇ ਬੁੱਢਿਆਂ ਦਾ ਕੰਮ ਇਹੀ ਹੈ।
ਪਿੱਛੋਂ ਕਿੱਥੋਂ ਆਏ ਹੋ ਤੁਸੀਂ?
ਮਲੇਰਕੋਟਲਾ ਪਲਾਂਟ ਪਿੰਡ ਆ ਮੇਰਾ।
ਅੱਛਾ, ਮਲੇਰਕੋਟਲੇ ਤੋਂ।
ਹਾਂ,
ਠੀਕ ਹੈ ਬਾਈ। ਜ਼ਿਆਦਾ ਫਿਰ ਆਪਾਂ ਨੂੰ ਬੀਟਲ ਬੱਕਰੀਆਂ ਦੇ ਸ਼ੌਂਕ ਆ।
ਬੀਟਲ ਹੀ।
ਤੇ ਕਿਹੜੀ ਲਾਈਨ ਦੀਆਂ ਬੱਕਰੀਆਂ ਜਿਹੜੀਆਂ ਤੁਸੀਂ ਦਿਖਾ ਰਹੇ ਹੋ ਇਹ ਵੀਡੀਓ 'ਚ?
ਇਹ ਬੀਟਲ ਦੀਆਂ ਪਿਓਰ ਘਰ ਦੀਆਂ, ਘਰ ਦੀਆਂ ਸਾਰੀਆਂ ਆਪਦੀਆਂ ਜੰਮੀਆਂ ਹੋਈਆਂ ਘਰੇ ਆਪਣੇ।
ਠੀਕ ਆ, ਆਪਣੇ ਘਰ ਦੀਆਂ ਹੀ ਆ ਬਾਈ ਇਹ? ਇਹਦੇ ਬਾਰੇ ਦੱਸੋ ਪੂਰੀ ਬੱਕਰੀ ਬਾਰੇ ਕੀ ਡਿਟੇਲ।
ਆਹ ਦੂਜੇ ਸੂਏ ਸੂਣਾ ਹੁਣ ਇਹਨੇ ਪੱਠ ਨੇ।
ਅੱਛਾ, ਦੂਜਾ ਸੂਆ ਸੂਣਾ ਹਨਾ ਆ ਬਾਈ।
ਹਾਂ, ਆਹ ਸੂਪੀ ਦੂਜੇ ਸੂਏ।
ਅੱਛਾ, ਤੇ ਇੱਕ ਦੰਦ ਕਿਵੇਂ ਆ ਦੋਨੇ ਬੱਕਰੀਆਂ?
ਹਾਂ, ਦੰਦ ਪੂਰੇ ਆ।
ਪੂਰੇ ਦੰਦਾਂ ਦੀਆਂ ਬਾਈ, ਜਿਵੇਂ ਕਹਿ ਦਿੰਦੇ ਆ ਵੱਡੀ ਪੇਟੀ ਦੀ ਬੱਕਰੀ ਹਨਾ, ਵੱਡੇ ਫਰੇਮ ਦੀ।
ਹਾਂ, ਹੂੰ
ਤੇ ਇਹ ਬੱਚੇ ਕਿੰਨੇ ਦਿੰਦੀ ਆ ਬਾਈ ਵੱਡੀ ਬੱਕਰੀ?
ਇੱਕ ਹੀ ਦਿੱਤੀ ਇਹਨੇ ਪਾਠੀ, ਇੱਕ ਹੀ।
ਅੱਛਾ, ਇੱਕ ਹੀ ਦਿੱਤੀ ਆ।
ਹਾਂ, ਇੱਕ ਹੀ ਵੇਖੋ ਕੀ ਦਿੰਦੀ ਆ।
ਠੀਕ ਹੈ ਬਾਈ, ਬਹੁਤ ਵੱਡੇ ਫਰੇਮ ਦੀ ਬੱਕਰੀ ਆ ਬਾਈ।
ਇਹਨੇ
ਪੱਠ ਕਿਹੋ ਜਿਹੀ ਦਿੱਤੀ ਸੀ ਇਹਨੇ?
ਇਹਨੇ ਪਹਿਲਾਂ ਨੇ ਇੱਕ ਦਿੱਤਾ ਸੀ, ਇੱਕ ਹੀ ਦੋ ਦਿੱਤੀਆਂ ਪੱਠਾਂ ਇਹਨੇ।
ਅੱਛਾ, ਇਹਨੇ ਪੱਠ ਕਿਹੋ ਜਿਹੀ ਦਿੱਤੀ ਸੀ ਭੂਰੀ ਨੇ?
ਹੂੰ ਕਾਲੀ ਕਾਲੀ, ਸਾਡੀਆਂ ਕਾਲੀਆਂ ਹੀ ਸੂੰਦੀਆਂ ਜ਼ਿਆਦਾ,
ਠੀਕ ਹੈ। ਜ਼ਿਆਦਾ ਤੁਹਾਨੂੰ ਪਹਿਲਾਂ ਤੋਂ ਕਾਲੇ ਰੰਗ ਦਾ ਸ਼ੌਂਕ ਆ ਹਨਾ?
ਕਾਲੇ ਦੇ ਸ਼ੌਕੀਨ ਆਪਾਂ ਬਸ, ਜਾਂ ਲੋਹੀਆਂ ਜਾਂ ਕਾਲੇ।
ਤੇ ਜਿਵੇਂ ਤੁਸੀਂ ਖੱਸੀ ਬੱਕਰੇ ਵੀ ਬਾਈ ਤਿਆਰ ਕਰਦੇ ਹੁੰਦੇ ਸੀ।
ਉਹ ਰੰਗ ਬਰੰਗੇ ਕਰ ਲੈਂਦੇ ਸੀ, ਉਹਨਾਂ ਦੀ ਰੰਗ ਬਰੰਗੇ ਦੀ ਮਤਲਬ ਡਿਮਾਂਡ ਹੁੰਦੀ ਸੀ।
ਅੱਛਾ, ਹੂੰ,
ਜਿਹੜੀ ਬੱਕਰੀ ਦਾ ਸ਼ੌਂਕ ਆਪਾਂ ਨੂੰ ਜਾਂਦੀ ਲੋਹੀ ਤੇ ਕਾਲੀ ਦੇ, ਇਹੀ ਦੋ।
ਠੀਕ ਹੈ। ਬੱਕਰੀ ਨਸਲ ਦੇ ਵਿੱਚ ਕਿਹੋ ਜਿਹੀ ਪਸੰਦ ਕਰਦੇ ਹੋ ਜ਼ਿਆਦਾ, ਕੱਦ ਕਾਠ ਵਾਲੀ?
ਬੱਕਰੀ ਵਧੀਆ ਹੋਵੇ, ਜਾਤ ਹੋਵੇ, ਕੱਦ ਨਾਲ ਕੋਈ ਮਸਲਾ ਨਹੀਂ।
ਅੱਛਾ,
ਬੱਕਰੀ ਦੀ ਜਾਤ ਚੰਗੀ ਹੋਵੇ, ਝੋਲੀ ਚੰਗੀ ਹੋਵੇ।
ਹੂੰ,
ਜੇ ਬੱਕਰੀ ਦੁੱਧ ਦਊਗੀ ਤਾਂ ਮੇਮਣਾ ਪਾਲੂ, ਜੇ ਦੁੱਧ ਹੀ ਨਾ ਦਊਗੀ ਤੇ ਮੇਮਣਾ ਕਿਵੇਂ ਪਾਲੂ?
ਅੱਛਾ,
ਬਾਹਲੇ ਕਾਠਾਂ ਨਾਲ ਮਸਲਾ ਨਹੀਂ ਹੁੰਦਾ ਬੰਦੇ ਨੂੰ। ਕਈ ਬਾਹਲੇ ਕਾਠ ਵਾਲੀਆਂ ਬੱਕਰੀਆਂ ਬਾਹਲਾ ਦੁੱਧ ਨਹੀਂ ਦਿੰਦੀਆਂ।
ਠੀਕ ਹੈ।
ਦੁੱਧ ਤਾਂ
ਤੇ ਜਿਹੜੀ ਜਾਤ ਆ ਬਈ, ਜਾਤ ਦੀ ਪਰਖ ਕਿੱਥੋਂ ਹੁੰਦੀ ਆ ਬੱਕਰੀ ਦੀ?
ਬੱਕਰੀ ਦਾ ਵੇਲਾ ਵੀ ਪਿੰਡੇ ਤੋਂ ਲੈ ਕੇ ਸਿਰ ਤੋਂ ਲੈ ਕੇ ਮੂੰਹ ਥਾਈ ਦੱਸੂਗੀ ਵੀ ਹਾਂ ਮੈਂ ਹੈਗੀ ਆ।
ਹੂੰ, ਠੀਕ ਹੈ ਬਾਈ।
ਠੀਕ ਹੈ ਨਾ?
ਲਓ ਬਾਈ ਹਨਾ, ਬਾਈ ਨੇ ਸਹੀ ਗੱਲ ਕੀਤੀ ਹੈ ਵੀ ਕੱਦ ਕਾਠ ਦਾ ਕੋਈ ਮੈਟਰ ਨਹੀਂ, ਬੱਕਰੀ ਜਾਤ ਚ ਹੋਣੀ ਚਾਹੀਦੀ ਆ।
ਨਾ ਨਾ ਨਾ, ਖੂਨ ਚੰਗਾ ਹੋਵੇ, ਜਾਤ ਚੰਗੀ ਹੋਵੇ ਬੱਕਰੀ ਦੀ।
ਹੂੰ, ਦੁੱਧ ਬਈ ਸਹੀ ਮੰਨਦੇ ਜਿਹੜਾ ਜਮਾਂ ਜਾਇਜ਼ ਦੁੱਧ ਹੋਣਾ ਚਾਹੀਦਾ, ਕਿੰਨਾ ਬੱਕਰੀ ਥੱਲੇ ਚਾਹੀਦਾ?
ਬੱਕਰੀ ਯਾਰ ਜਿਹੜੀ ਬਾਹਰ ਫਿਰਦੀ ਆ, ਮੰਨ ਲਾ ਦੋ ਸੇਰ ਬੱਕਰੀ ਦੇ ਦੇ, ਮੈਂ ਕਹਿੰਦਾ ਫੰਨੇ ਖਾਂ ਡੰਗ ਦਾ।
ਹੂੰ, ਫੰਨੇ ਖਾਂ ਬੱਚੇ ਵਧੀਆ ਰਜਾਵੇ।
ਹਾਂ, ਐ ਮਾਰ ਨੂੰ ਝੂਠ ਮਾਰੀ ਜਾਣਾ, ਕੁਛ ਮਾਰੀ ਜਾਵੇ।
ਠੀਕ ਹੈ। ਹੂੰ,
ਐਵਰੇਜ ਬੱਕਰੀ ਜਿਹੜੀ ਮਾਲ ਵਾਲੀ ਆ ਉਹ ਤਿੰਨ ਲੀਟਰ ਤੋਂ ਵੱਧ ਹੀ ਨਹੀਂ, ਤਿੰਨ ਸਾਢੇ ਤਿੰਨ ਦਿਹਾੜੀ ਦਾ।
ਜਿਹੜੀ ਜ਼ਿਆਦਾ ਦੁੱਧ ਵਾਲੀ ਕੋਈ ਟਾਮੀ ਹੁੰਦੀ ਆ।
ਹਾਂ, ਬਸ ਉਹ ਪੰਜ ਪੰਜ ਵੀ ਦੇ ਦਿੰਦੀਆਂ ਸੀਜ਼ਨ ਜਾਂ ਦੇਣਾ ਬੱਕਰੀ ਨੇ ਸੀਜ਼ਨ ਤੇ ਦੁੱਧ।
ਹੂੰ, ਅੱਛਾ,
ਜੇ ਹੁਣ ਕਹੀਏ ਸਿਆਲ ਤੇ ਸਿਆਲ 'ਚ ਤਾਂ ਮੇਮਣਾ ਨਹੀਂ ਰਜਾਉਂਦੀਆਂ।
ਹਾਂ, ਜਿਹੜਾ ਤੁਹਾਡਾ ਕੰਮ ਆ ਜ਼ਿਆਦੇ ਚਰਾਂਦ ਤੇ ਲਿਆਉਂਦੇ ਹੋ ਬੱਕਰੀਆਂ?
ਹਾਂ, ਚਰਾਨ ਤੇ।
ਠੀਕ ਆ ਬਾਈ।
ਹੂੰ, ਘਰੇ ਦਾਣੇ ਪਾਉਂਦੇ ਇਹਨਾਂ ਨੂੰ ਆਈਆਂ ਨੂੰ।
ਜਿਹੜੀ ਅੱਛਾ, ਹੋਰ ਵੀ ਦਿਖਾਇਓ ਬੱਕਰੀਆਂ ਆਪਣੀਆਂ ਲਿਆਇਓ ਹਨਾ।
ਹੂੰ,
ਤੇ ਬਾਈ ਕਮਾਈ ਕਮੂਈ ਕਿਵੇਂ ਹੋ ਜਾਂਦੀ ਹੈ ਬੱਕਰੀਆਂ 'ਚ?
ਵਾਧੂ ਵਾਧੂ ਬਈ, ਮਾਲਕ ਤੰਦਰੁਸਤੀ ਚਾਹੀਦੀ ਆ। ਆਹ ਪਲੂਣ ਸੂਈ ਆ ਪੱਠ।
ਘਰੋਂ ਹੀ ਵੇਚਦੇ ਹੋ ਕਿ ਮੰਡੀਆਂ ਮੁੰਡੀਆਂ ਤੇ ਵੀ ਵੇਚਣੀਆਂ ਪੈਂਦੀਆਂ?
ਨਹੀਂ ਨਹੀਂ ਨਹੀਂ, ਆਪਾਂ ਤਾਂ ਕਦੇ ਵੇਚੀ ਨਹੀਂ ਮੰਡੀ ਤੇ ਯਾਰ।
ਆ ਲਓ ਵੀ ਇੱਕ ਹੋਰ ਪੱਠ ਦਿਖਾਉਣੇ ਆ ਹਨਾ, ਜੈਡ ਬਲੈਕ, ਪਹਿਲੇ ਸੂਏ ਸੂਈ ਆ ਬਾਈ।
ਆਹ ਲੈ, ਆਹ ਪਲੂਣ ਸੂਈ ਆ, ਆ ਵੀ ਪਹਿਲੇ ਸੂਏ ਸੂਈ ਆ।
ਲਓ ਬਾਈ ਕੱਦ ਕਾਠ ਦੇਖੋ ਬਾਈ ਪੱਠਾਂ ਦਾ, ਬਹੁਤ ਜਾਤ ਚ ਆ ਬਾਈ ਪੱਠਾਂ, ਬਾਈ ਨੇ ਸਹੀ ਗੱਲ ਕੀਤੀ ਆ।
ਹਾਂ
ਪੂਛੜ ਚੈੱਕ ਕਰੋ ਹਨਾ, ਥਣ ਬਹੁਤ ਸਾਫ਼ ਨੇ ਤੇ ਮੂੰਹ ਦੀ ਬੜੀ ਸੋਹਣੀ ਆ ਪੱਠ, ਸਿੰਗੀ ਦੀ ਬੜੀ ਸੋਹਣੀ ਆ ਤੇ ਬਾਕੀ ਚਿੱਟੀ ਅੱਖ ਦੇ ਵਿੱਚ ਆ।
ਹੂੰ ਹੂੰ
ਤੇ ਆਹ ਪੱਠ ਹੈਗੀ ਆ ਖੱਟੀ ਅੱਖ 'ਚ, ਇਹ ਵੀ ਪਲੂਣ ਆ ਬਾਈ ਦੋਨੇ ਹੀ ਹਨਾ।
ਪਲੂਣ ਪਹਿਲਾਂ ਹੀ ਸੂਈਆਂ ਇਹ। ਹੂੰ
ਇੱਕ ਆ ਬਾਈ ਦਿਖਾਈ ਜਾਂਦਾ, ਇਹ ਤਾਂ ਹਜੇ ਕ੍ਰਾਸ ਕਰਾਈ ਹੈ ਕਿ ਨਹੀਂ?
ਨਹੀਂ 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 ਨਹੀਂ,
ਠੀਕ ਹੈ। ਆਮ ਬਾਈ ਕਿੰਨੇ ਦੰਦ ਤੇ ਲਵਾਉਣੀ ਹੋ ਬੱਕਰੀ ਤੁਸੀਂ?
ਅਸੀਂ ਛੇ ਤੇ।
ਛੇ ਤੇ।
ਹਾਂ, ਕੋਈ ਚੋਰੀ ਲੱਗ ਜੇ ਉਹ ਕੀ ਕਹਿਣਾ, ਕਈ ਵਾਰ ਚੋਰੀ ਚਾਰੀ ਲੱਗ ਜਾਂਦੀਆਂ, ਪਰ ਨਹੀਂ, ਅਸੀਂ ਛਿੱਗੀਆਂ ਹੀ ਲਵਾਉਂਦੇ।
ਅੱਛਾ ਅੱਛਾ। ਆਪਣਾ ਕੰਮ ਕਰਨ ਦਾ ਢੰਗ ਕੀ ਹੈਗਾ, ਕਿਵੇਂ ਕਮਾਈ ਲੈਂਦੇ ਹੋ ਬੱਕਰੀਆਂ ਤੋਂ?
ਬੱਕਰੀ ਸਾਫ਼ ਸੁਥਰੀ ਹੋਵੇ, ਸਾਂਭੇ ਚੰਗੀ ਜਾਤ ਹੋਵੇ ਬੱਕਰੀ ਦੀ।
ਹੂੰ
ਜੇ ਆਪਾਂ ਚੰਗੀ ਸਾਂਭਾਂਗੇ ਤਾਂ ਚੰਗੀ ਕਮਾਈ ਦਊਗੀ, ਜੇ ਆਪਾਂ ਪੁੱਛਣਾ ਹੀ ਨਹੀਂ ਆਈਆਂ ਨੂੰ ਵੀ ਕਿੱਥੇ ਬੈਠੀਆਂ ਕਿੱਥੇ ਨਹੀਂ, ਫਿਰ ਰੋਜ਼ ਹੀ ਕਮਾਈ ਦੇਣੀ ਆ।
ਠੀਕ ਹੈ। ਬੱਚੇ ਬੁੱਚੇ ਵੇਚ ਦਿੰਦੇ ਹੋ ਕਿ ਬੱਕਰੀਆਂ ਵੀ ਕੱਢ ਦਿੰਦੇ ਹੋ?
ਸਭ ਕੁਛ ਬੱਚੇ ਵੀ ਵੇਚਦੇ ਨੇ, ਬੱਕਰੀ ਵੀ ਵੇਚਦੇ ਨੇ।
ਬੱਚਾ ਕਿੰਨੇ ਦਾ ਦੇ ਦਿੰਦੇ ਹੋ ਦੋ ਕੁ ਮਹੀਨਿਆਂ ਦਾ?
ਮੰਨ ਲਾ ਬੱਚੇ ਬੱਚੇ ਦੇ ਸਿਰ ਤੇ ਆ, ਕੋਈ ਤੀਹ ਹਜ਼ਾਰ ਦਾ, ਕੋਈ ਵੀਹ ਹਜ਼ਾਰ ਦਾ, ਕੋਈ ਪੱਚੀ ਹਜ਼ਾਰ ਦਾ, ਬੱਚੇ ਦੇ ਡਿਪੈਂਡ ਆ, ਕੁਆਲਿਟੀ ਬੱਚਾ ਹੋਊਗਾ।
ਜਿੰਨੀ ਕੁਆਲਿਟੀ ਹੋਊਗੀ ਉਹ ਜਿਹਾ ਰੇਟ। ਤੇ ਬਰੀਡਰ ਦਿਖਾਓਗੇ ਬਈ ਤੁਹਾਡੇ ਕੋਲ ਕਿਹੜੇ ਰੱਖੇ ਹੋਏ ਆ?
ਬਰੀਡਰ ਵੀ ਦਿਖਾ ਦਿੰਦੇ ਆ।
ਬਾਈ ਕੋਲੇ ਨਾ ਕਾਲਾ ਬੱਕਰਾ ਬਹੁਤ ਮਸ਼ਹੂਰ ਹੋਇਆ ਬਈ, ਉਹਦੇ ਬੱਕਰੇ ਬਹੁਤ ਖੜੇ ਆ ਪਿੰਡਾਂ 'ਚ। ਤੇ ਬਈ ਉਹ ਕਿੰਨੇ ਉਮਰ ਦਾ ਹੋ ਗਿਆ ਸੀ ਬੱਕਰਾ ਜਿਹਦੇ ਜ਼ਿਆਦੇ ਬੱਕਰੇ ਤੁਹਾਡੇ ਖੜੇ ਆ ਪਿੰਡਾਂ 'ਚ?
ਉਹ ਸਾਢੇ ਤਿੰਨ ਸਾਲ ਦਾ ਹੋ ਕੇ ਮਰ ਗਿਆ ਸੀ ਕਾਲੂ।
ਕੀ ਨਾਂ ਸੀ ਉਹਦਾ? ਕਾਲੂ ਹਨਾ, ਬੱਕਰੇ ਉਹਦੇ ਬਹੁਤ ਖੜੇ।
ਹੂੰ ਹੁਣ ਆਹ ਹਲੇ ਪਲੂਣ ਆ, ਪੱਠ ਹਲੇ ਸਵਾਈ ਨਹੀਂ।
ਅੱਛਾ, ਆਹ ਹੁਣ ਬਰੀਡਰ ਰੱਖਿਆ ਬਈ, ਇਹ ਕਾਲੂ ਦਾ ਬੱਚਾ ਹੀ ਆ।
ਹਾਂ, ਆਹ ਰੱਖਿਆ। ਹਾਂ
ਲਓ ਬਈ ਦੇਖੋ ਹਨਾ, ਬੱਕਰੇ 'ਚ ਬਹੁਤ ਕੁਆਲਟੀਆਂ ਨੇ, ਨੱਕ ਮੂੰਹ ਦਾ ਬਹੁਤ ਸੋਹਣਾ।
ਹੂੰ ਲੈ ਹੁਣ ਅੱਠ ਦੰਦ ਕੱਢੀ ਜਾਂਦੀ ਆ, ਲਵਾਈ ਆ ਇਹ ਪੱਠ।
ਤੇ ਅੱਛਾ ਹਜੇ ਲਵਾਈ ਨਹੀਂ, ਲਵਾਈ ਇੱਧਰ ਕਰੀ ਬਈ, ਬੱਕਰਾ ਪਿੱਛੇ ਕਰੀ ਮਾੜਾ ਜਿਹਾ।
ਹਾਂ, ਇਹ ਪਲੂ
ਦੇਖੋ ਬਈ ਚੈੱਕ ਕਰੋ ਹਨਾ, ਸ਼ੋਅ ਕੁਆਲਿਟੀ ਵਾਲੀ ਪੱਠ ਆ ਬਈ।
ਵੇਚ ਵੀ ਬਹੁਤ ਦਿੱਤੀਆਂ ਇਹਦੀਆਂ ਭੈਣਾਂ।
ਇਹ ਇਹਦੀ ਇਹ ਕਿਹੜੇ ਪਿਓ ਦੀ ਆ ਇਹ ਬਈ?
ਇਹ ਮੰਨ ਲਾ ਇਹਦੀ ਭੈਣ ਆ ਗਈ ਇਹ।
ਅੱਛਾ, ਇਹਦੀ ਭੈਣ ਆ, ਕਾਲੂ ਦੀਆਂ ਹੀ ਦੋਨੇ ਹੀ।
ਹਾਂ, ਉਹ ਬੱਕਰਾ ਘਰੇ ਆ ਹੁਣ, ਥੋੜਾ ਪੱਕਾ ਹੋ ਗਿਆ ਕਰਕੇ ਨਾ ਬੱਕਰਾ ਲੈ ਗਏ ਸੀ ਬੱਕਰੀਆਂ ਲਵਾਉਣ ਨੂੰ, ਥੋੜਾ ਬਿਮਾਰ ਹੋ ਗਿਆ ਸੀ ਉਹ, ਹੁਣ ਜਾ ਕੇ ਤਿਆਰ ਕੀਤਾ।
ਠੀਕ ਹੈ ਜੀ। ਅੱਛਾ ਠੀਕ ਹੈ,
ਹੁਣ ਭਾਦੋ ਚ ਉਹੀ ਛੱਡਾਂਗੇ ਸਾਰੀਆਂ ਦੇ।
ਠੀਕ ਹੈ ਬਾਈ।
ਹੂੰ ਇਹ ਛੱਗਾ ਹੋਊਗਾ।
ਇਹ ਬੱਕਰਾ ਕਿੰਨੇ ਦੰਦ ਹੋ ਗਿਆ ਜੀ? ਛਿੱਗਾ ਹੋ ਗਿਆ।
ਹੂੰ
ਠੀਕ ਹੈ। ਇਹ ਵੀ ਛੱਡਿਆ ਬੱਕਰੀਆਂ ਦੇ?
ਹਾਂ, ਇਹ ਛੱਡਿਆ, ਇਹ ਤੋਂ ਲਵਾਈਆਂ ਬੱਕਰੀਆਂ ਚਾਰ ਪੰਜ,
ਠੀਕ ਹੈ।
ਇਹਦੇ ਸੂਈਆਂ ਮੇਮਣੇ ਹੈਗੇ ਘਰੇ ਇਹਦੇ।
ਪਹਿਲੀ ਵਾਰ ਕਿੰਨੀ ਉਮਰ ਦਾ ਛੱਡ ਦਿੰਦੇ ਹੋ ਬੱਚਾ ਤੁਸੀਂ?
ਅਸੀਂ ਤਾਂ ਯਾਰ ਖੀਰਾ ਵੀ ਛੱਡ ਦਿੰਦੇ ਜਦੋਂ ਸਾਡਾ ਦਿਲ ਕਰੇ।
ਜਦੋਂ ਜੀ ਕੀਤਾ ਹੈ।
ਆ ਇੱਕ ਅੱਧੀ ਬੱਕਰੀ, ਦੋ ਚਾਰ ਬੱਕਰੀ ਨਾਲ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਠੀਕ ਹੈ ਬਾਈ।
ਉਹਨਾਂ ਸਮਾਂ ਬੱਕਰਾ ਮਸਤੀ 'ਚ ਰਹਿੰਦਾ, ਜਿੰਨਾ ਬੱਕਰੀ ਛੋਟੇ ਤੋਂ ਲਵਾ ਲਵੇ ਕਦੀ ਸਾਲਾ ਮਾਸਟਰ ਹੋਊ, ਜਿਹੜਾ ਬਾਹਲਾ ਵੱਡਾ ਵੀ ਛੱਡਦੇ ਆ ਉਹ ਵੀ ਸਾਲਾ ਸੁਸਤੀ 'ਚ ਰਹਿੰਦਾ।
ਅੱਛਾ ਠੀਕ ਹੈ ਜੀ। ਤੁਸੀਂ ਤਾਂ ਬਾਈ ਖੱਸੀ ਬੱਕਰੇ ਵੀ ਤਿਆਰ ਕਰਦੇ ਰਹੇ ਹੋ ਹਨਾ, ਤਕੜਾ ਕੰਮ ਸੀ ਆਪਣਾ।
ਹਾਂ, ਤਕੜਾ ਦੋ ਦੋ ਕੁਆਂਟਲ ਦਾ ਬੱਕਰਾ ਕੀਤਾ ਆਪਾਂ।
ਤੇ ਜਿਹੜਾ ਬੱਕਰਾ ਜਾਂ ਬੱਕਰੀ ਤਿਆਰ ਕਰਨੀ ਹੈ, ਪੂਰਾ ਰਾਜੀ ਕਰਨਾ ਜਾਨਵਰ, ਕੀ ਖੁਰਾਕ ਦੇਣੀ ਚਾਹੀਦੀ ਹੈ ਸਹੀ ਹਾਜ਼ਮ ਵੀ ਹੋ ਜੇ, ਜਾਨਵਰ ਵੀ ਤਿਆਰ ਹੋਵੇ?
ਹਾਂ, ਸਰੋਂ ਦੀ ਖਲ, ਬੜੇਵਿਆਂ ਦੀ ਖਲ, ਠੀਕ ਹੈ ਨਾ, ਛੋਲਿਆਂ ਦੀ ਚੂਰੀ, ਜਿੰਨੀ ਤੁਸੀਂ ਮਤਲਬ ਪਸ਼ੂ ਨੂੰ ਖਵਾਓਗੇ ਉਨੇ ਪਸ਼ੂ ਤਿਆਰ ਹੋਊਗਾ।
ਹੂੰ। ਅੱਛਾ, ਪ੍ਰੋਟੀਨ ਹੋਣਾ ਚਾਹੀਦਾ ਜਿਵੇਂ ਖਲ ਚ ਹਨਾ।
ਆ ਪਿੱਛੇ ਕਰ ਦੇ ਪੁੱਤ। ਰੂਟੀਨ ਡੇਲੀ ਮਤਲਬ ਵੀ ਉਨੀ ਉਨੀ ਮਿਲਣੀ ਚਾਹੀਦੀ ਆ ਖੁਰਾਕ, ਟੁੱਟੇ ਨਾ ਖੁਰਾਕ, ਤੇ ਡੇਲੀ ਖਾਵੇ ਤੇ ਖਾਵੇ ਵੀ ਖੁੱਲੀ, ਬੰਨ ਸਨਾ ਕਰਨ ਮਤਲਬ ਦਾਲ, ਮਤਲਬ ਜਿਹੜਾ ਵੀ ਆਪਾਂ ਰਾਸ਼ਨ ਖਵਾਉਣਾ ਬੰਨ ਸਨਾ ਨਹੀਂ ਖਵਾਉਣਾ।
ਠੀਕ ਆ, ਟੁੱਟੇ ਨਾ ਖੁਰਾਕ। ਠੀਕ ਹੈ। ਹੂੰ। ਜਿਹੜੇ ਜਾਨਵਰ ਜ਼ਿਆਦੇ ਖੁਰਾਕ ਖਾ ਕੇ ਜਿਵੇਂ ਧੱਕੇ ਜਾਂਦੇ ਆ, ਹਾਜ਼ਮੇ ਲਈ ਕੀ ਦੇਣਾ ਚਾਹੀਦਾ?
ਲਿਆ ਮਾਵਾਂ ਧੀਆਂ ਉਹਨਾਂ ਨੂੰ ਬਰੋਟ ਆਉਣ ਦਿਓ, ਠੀਕ ਹੈ ਨਾ, ਦਵਾਈ ਤਾਂ ਦੇਣੀ ਪੈਣੀ ਆ ਹਾਜ਼ਮੇ ਨੂੰ ਨਾਲ ਆਪਾਂ।
ਅੱਛਾ, ਲਿਵਰ ਟੌਨਿਕ ਦਿੰਦੇ ਰਹੋ।
ਹਾਂ,
ਲਓ ਬਈ, ਆਹ ਪੱਠਾਂ ਹੀ ਦੱਸੋ ਕੀ ਡਿਟੇਲ ਆ ਬਈ।
ਆ ਮਤਲਬ ਇਹਦੀ ਧੀ ਆ।
ਠੀਕ ਹੈ, ਮਾਵਾਂ ਧੀਆਂ ਦੋਨੇ।
ਹਾਂ, ਆ ਮਾਂ ਆ ਗਈ, ਆ ਧੀ ਆ ਗਈ। ਇੱਕ ਇਹਦੀ ਧੀ ਉਹ ਗਈ ਸੂਈ ਹੋਈ ਆ,
ਠੀਕ ਹੈ। ਇਹ ਜਿਹੜੀ ਧੀ ਆ ਬਈ, ਆਪ ਕਿਹੜੇ ਬੱਕਰੇ ਦੀ ਆ ਇਹ ਆ ਪੱਠ?
ਇਹ ਮੇਰੇ ਵੱਡੇ ਕਾਲੇ ਦੀ।
ਕਾਲੂ ਦੀ।
ਹਾਂ,
ਲਓ ਬਈ ਦੇਖੋ ਹਨਾ, ਪੂਰੀ ਜਾਤ ਚ ਆ ਬਈ ਪੱਠਾਂ। ਕੱਦ ਬਈ ਸਾਰੀਆਂ ਦੇ ਇੱਕੋ ਜਿਹੇ ਆ ਤੁਹਾਡੇ ਕੋਲੇ, ਜਿੰਨੀਆਂ ਪੱਠਾਂ ਇੱਕੋ ਜਿਹੀਆਂ ਸਾਰੀਆਂ ਹਨਾ।
ਆ ਵੀ ਕਾਲੂ ਸਾਰੀਆਂ, ਆ ਵੀ ਕਾਲੂ ਦੀ ਆ।
ਅੱਛਾ, ਇਹ ਵੀ ਕਾਲੂ ਦੀ ਆ।
ਹਾਂ,
ਬਹੁਤ ਚੰਗਾ ਸੂੰਦਾ ਸੀ ਬੱਕਰਾ ਹਨਾ।
ਹੂੰ,
ਉਹਦੇ ਹੋਰ ਕਿੱਥੇ ਕਿੱਥੇ ਖੜੇ ਆ ਬੱਕਰੇ ਤੁਹਾਡੇ ਨੇੜੇ?
ਮੇਰੇ ਪਤਾ ਹੀ ਨਹੀਂ ਕਿੱਥੇ ਕਿੱਥੇ ਖੜੇ ਆ, ਬਹੁਤ ਆ।
ਨੇੜੇ ਨੇੜੇ ਪਿੰਡਾਂ 'ਚ ਕਾਫੀ ਆ ਹਨਾ।
ਹਾਂ, ਮੌ ਉਹ ਵੀ ਮੇਰੇ ਬੋਕ ਦਾ ਹੀ ਆ, ਉਸੇ ਦਾ ਹੀ ਆ।
ਸੰਗਤਪੁਰੇ ਜਿਹੜਾ ਰੇਸ਼ਮ ਕੋਲੇ ਆ, ਉਹ ਵੀ ਉਸੇ ਦਾ ਹੀ ਆ।
ਮੌਸਰ ਖੜਿਆ ਚਾਰ ਪੰਜ ਬੱਕਰੇ, ਉਹ ਵੀ ਮੇਰੇ ਬੋਕ ਦੇ ਹੀ ਆ।
ਠੀਕ ਠੀਕ ਹੈ।
ਉਹਨਾਂ ਦਾ ਨਸਲ ਪੂਰੀ ਬਣਾ ਲਈ ਉਹਨਾਂ ਨੇ।
ਲਓ ਬਈ, ਬੱਕਰੀਆਂ ਬਾਈ ਕੋਲੇ ਸਾਰੀਆਂ ਹੀ ਵਧੀਆ।
ਹੂੰ,
ਹੁਣ ਸੇਲ ਹੈਗੀ ਆ ਕੋਈ ਬੱਕਰੀ ਆਪਣੇ ਕੋਲੇ?
ਨਹੀਂ ਯਾਰ, ਸੇਲ ਨਹੀਂ ਕਰਨੀ, ਬੱਕਰੀਆਂ ਬੈਕ ਬਾਹਲੀਆਂ ਜਾਂਦੀਆਂ।
ਨੰਬਰ ਦੱਸ ਦਿਓ ਬਈ ਆਪਣਾ ਦੁਬਾਰੇ ਇੱਕ ਵਾਰੀ।
ਹੁਣ ਆ ਵੀ ਆਹ ਪੱਠ ਲਾਏ, ਇਹਦੀ ਭੈਣ ਆ, ਇਹਦੀ
ਅੱਛਾ,
ਪਲੂਣ ਸੂਈ ਆ ਇਹ ਵੀ।
ਠੀਕ ਹੈ।
ਆਹ ਬੱਕਰੀ ਸਾਡੀ ਵੱਡੀ ਆ, ਪਹਿਲਾਂ ਲਈ ਸੀ ਕਿਸੇ ਬੰਦੇ ਤੋਂ ਆਪਾਂ ਨੇ।
ਬਹੁਤ ਸੋਹਣੀ ਆ ਬਈ ਬੱਕਰੀ ਇਹ ਵੀ।
ਹਾਂ,
ਪੱਠਾਂ ਬਾਈ ਕੋਲੇ ਸਾਰੀਆਂ ਹੀ ਕੱਦ ਵਾਲੀਆਂ ਬਈ ਹਨਾ।
ਹੂੰ,
ਜਿਆਦੇ ਫਿਰ ਬਈ ਬੱਚੇ ਆਪਣੇ ਕੋਲੇ ਕਿਹੜੇ ਮਹੀਨੇ ਚ ਹੁੰਦੇ ਆ ਵੇਚਣ ਵਾਲੇ?
ਆਹ ਤੇ ਜਿਵੇਂ ਹੁਣ ਹੈਗੇ ਆ ਮੇਮਣੇ ਸਿਆਲ ਵਾਲੇ ਹਲੇ ਫਿਰਦੇ ਆ, ਅਸੀਂ ਤਕੜੇ ਕਰਕੇ ਵੇਚਦੇ ਆ, ਬੜਾ ਛੋਟਾ ਨਹੀਂ ਵੇਚਦੇ।
ਅੱਛਾ, ਬੱਕਰਾ ਵੀ ਦੇ ਦੇਣੇ ਤੇ ਪੱਠ ਵੀ ਦੇ ਦੇਣੇ।
ਪੱਠ ਵੀ ਦੇ ਦਿੰਦੇ ਆ, ਜਿਹਨੇ ਦੇਈ ਦੀ ਆ ਆਪਦੀ ਮਰਜ਼ੀ ਨਾਲ।
ਨੰਬਰ ਦੇ ਦਿਓ ਇੱਕ ਵਾਰੀ ਆਪਣਾ।
ਸਤੱਤਰ ਜ਼ੀਰੋ ਅਠੱਤਰ ਚੌਂਤੀ ਅੱਠ ਬਾਈ, ਪੱਪੂ ਖਾਨ ਮੇਰਾ ਨਾਂ, ਸਮਾਲਸਰ, ਜਿਹਨੂੰ ਮਰਜ਼ੀ ਪੁੱਛ ਲੈ ਬੱਚੇ ਬੱਚੇ।
ਠੀਕ ਹੈ ਬਾਈ। ਮੇਨ ਰੋਡ ਤੇ ਘਰ ਆ ਬਾਈ ਦਾ, ਕੋਟਕਪੂਰਾ ਮੋਗਾ ਰੋਡ ਤੇ।
ਹਾਂ, ਆਹ ਦੇਖ ਲਓ, ਆਹ ਮੇਮਣੀ ਹਲੇ ਲਵਾਈ ਨਹੀਂ,
ਲਓ ਬਾਈ,
ਆਹ ਹੁਣ ਸੂਈ ਆ ਪਲੂਣ।
ਪੱਠਾਂ ਵਧੀਆ ਬਾਈ ਕਰੀ ਖੜਾ ਹਨਾ ਤਿਆਰ।
ਛੱਡ ਦੇ,
ਦੇਖੋ ਬਾਈ,
ਛੱਡ ਦੇ ਕੰਨ ਪਰ।
ਲਓ ਜੀ, ਬਹੁਤ ਸੋਹਣੇ ਜਾਨਵਰ ਆ।
ਹਾਂ, ਠੀਕ।
ਤੇ ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਹੁਣ।